ਮੁੱਖ ਮੰਤਰੀ ਸ਼ਰਾਬ ਪੀ ਕੇ ਜਹਾਜ਼ ਤੋਂ ਲਾਹਿਆ ਜਾ ਸਕਦਾ, ਜਦੋਂ ਮੁੱਖ ਮੰਤਰੀ ਸ਼ਰਾਬ ਪੀ ਕੇ ਤਖਤ ਸਾਹਿਬ ਜਾ ਸਕਦਾ, ਜਦੋਂ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜਾ ਸਕਦਾ, ਦਿਨ ਮਗਰੋਂ ਚੜ੍ਹਦਾ। ਇੰਨਾ ਕੁਝ ਮੇਰੇ ਕੋਲ ਆਉਂਦਾ, ਹੁਣ ਤਾਂ ਮੇਰਾ ਫੋਨ ਹੀ ਜਾਮ ਹੋਇਆ ਫਿਰਦਾ ਕਿ ਮੈਂ ਤੁਹਾਨੂੰ ਵਿਖਾਊਂ। ਸੋ ਆਈ ਡਿਮਾਂਡ ਇੱਕ ਇਨਕੁਆਇਰੀ ਕਿ ਇਹ ਕੀਹਨੇ ਕਲੀਅਰੈਂਸ ਸਰਟੀਫਿਕੇਟ ਦਿੱਤਾ, ਔਰ ਨਾਲ ਦੀ ਨਾਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਮਾਮਲੇ 'ਚ ਜਿਹੜੀ ਰਿਜੈਕਸ਼ਨ ਦੇ ਉਹਨਾਂ ਦੇ ਕਾਰਨ ਬਣੇ, ਉਹ ਸਾਰਾ ਕੁਝ ਜਨਤਕ ਕਰ ਦਿਓ ਹੁਣ। ਪਰ ਹੁਣ ਤਾਂ ਡਰ ਲੱਗਦਾ ਤੁਹਾਨੂੰ ਵੀ। ਮੈਂ ਬੇਨਤੀ ਕਰਾਂ, ਚਲੋ ਸਾਨੂੰ ਤਾਂ ਨਹੀਂ ਮਿਲਦੇ, ਅਸੀਂ ਤਾਂ, ਤੁਸੀਂ ਨਾ ਐਵੇਂ ਮਿਲ ਮੁਲ ਚਲੇ ਜਾਇਆ ਕਰੋ, ਬੜੇ ਖਤਰਨਾਕ ਬੰਦੇ ਨੇ। ਮਤਲਬ it's better to be safe than to be sorry. ਮੇਰਾ ਇਹ ਕਹਿਣ ਦਾ ਭਾਵ ਹੈ ਕਿ ਨਾਟ ਵਨ ਮਿਨਿਸਟਰ, ਕੱਟੜ ਇਮਾਨਦਾਰਾਂ ਦੇ ਕੱਟੜ ਬੇਈਮਾਨ ਕੰਮ ਵੇਖੋ। From Professor Davinderpal Bhullar case to Sauda Saadh to mining issues to sodomy issues to Kataruchak issue, ਔਰ ਜਿਹੜੀ ਹਲੇ ਇੱਕ ਵੀਡੀਓ ਆਉਣੀ ਹੈ ਇੱਕ ਮੰਤਰੀ ਦੀ, ਉਹਦੇ ਇਸ਼ੂ ਤੱਕ। ਇਹ ਵਿਆਹ ਵੀ ਉਹਨਾਂ ਦੇ ਜਾਵੇ ਜਿਨ੍ਹਾਂ ਤੇ ਮਾਈਨਿੰਗ ਦੇ ਪਰਚੇ, ਤੇ ਗੁਲਦਸਤੇ ਵੀ ਉਹਨਾਂ ਤੋਂ ਹੀ ਲਵੇ ਜਿਨ੍ਹਾਂ ਦੇ ਮਾਈਨਿੰਗ ਦੇ ਪਰਚੇ। ਸਰਕਾਰ ਦੇ ਹਾਲਾਤ ਵੇਖ ਲਓ, ਇੱਕ ਸਪੀਕਰ, ਦੋ ਕੈਬਨਿਟ ਦੇ ਮਿਨਿਸਟਰ ਤੇ ਹੋਮ ਮਿਨਿਸਟਰ ਕੌਣ? ਉਹ ਕਟਾਰੂ ਚੱਕ ਦਾ ਯਾਰ ਭਗਵੰਤ ਮਾਨ, ਜਿਹਨੇ ਕਟਾਰੂ ਚੱਕ ਨੂੰ ਕਲੀਨ ਚਿੱਟ ਦਿੱਤੀ, ਉਹਨੇ ਆਪਦੇ ਐਸਐਸਪੀ ਨੂੰ ਕਹਿ ਕੇ ਇਹਨੂੰ ਵੀ ਕਲੀਨ ਚਿੱਟ ਦਵਾਤੀ। ਮਗਰ ਜਿੱਥੇ ਗੁਰਮੀਤ ਰਾਮ ਰਹੀਮ ਦੇ ਮਸਲੇ 'ਚ ਸੈਂਕਸ਼ਨ ਨਹੀਂ ਦੇਣੀ, 2-2 ਸਾਲ ਉਸ ਕੇਸ 'ਚ ਤੁਹਾਡੀ ਸਿੱਟ ਦਾ ਫੈਸਲਾ, ਤੁਸੀਂ ਰਿਪੋਰਟ ਜਨਤਕ ਕਰ ਰਹੇ ਹੋ, ਉਸ ਰਿਪੋਰਟ 'ਚ ਜੋ ਲਿਖਿਆ ਉਹਦੇ ਤੇ ਤੁਸੀਂ ਧਿਆਨ ਨਹੀਂ ਦੇਣਾ ਚਾਹ ਰਹੇ, ਕੀ ਮਜਬੂਰੀ ਹੈ? ਸੰਦੋਆ ਉਹ ਬੰਦਾ ਹੈ ਜਿਹਨੂੰ ਪਹਿਲਾਂ ਵੀ ਵਾਪਸ ਭੇਜਤਾ ਸੀ ਕੈਨੇਡੀਅਨਸ ਨੇ ਔਰ ਕੈਨੇਡੀਅਨ ਸਰਕਾਰ ਨੇ, ਕਿਉਂਕਿ ਇੱਥੇ ਐਡੇ ਗੰਭੀਰ ਆਰੋਪ ਸਨ। ਸਾਰੀਆਂ ਫੋਟੋਆਂ 'ਚ ਮੈਂ ਵੀ ਹੈਰਾਨ ਹੋ ਗਿਆ ਕਿ ਜਿਸ 'ਚ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ, ਕੰਪਲੇਨੈਂਟ ਭਾਵੇਂ ਆਪਦੀ ਕੰਪਲੇਂਟ ਵਿਡਰਾਅ ਕਰ ਜੇ, ਮਗਰ ਸੋਡਮੀ, ਬਦਫੈਲੀ, ਬੱਚੇ ਨਾਲ ਬਦਫੈਲੀ ਦੇ ਜੁਰਮ ਤੇ ਇਹ ਪੁਲਿਸ ਇਹ ਵਿਡਰਾਅ ਨਹੀਂ ਕਰ ਸਕਦੀ ਕੇਸ, ਜੋ ਮਰਜ਼ੀ ਹੋ ਜੇ। ਮਗਰ ਇਹ ਬੰਦਾ ਐਡਾ ਜ਼ਰੂਰੀ ਆਮ ਆਦਮੀ ਪਾਰਟੀ ਲਈ, ਇਹਨਾਂ ਤੋਂ ਬਗੈਰ ਇਹਨਾਂ ਦੀ ਪਾਰਟੀ ਨਹੀਂ ਚੱਲਦੀ ਕਟਾਰੂ ਚੱਕ ਤੇ ਇਹੋ ਜਿਹਿਆਂ ਦੇ ਬਗੈਰ, ਕਿ ਉਹਨੂੰ ਸਪੈਸ਼ਲ ਕਲੀਅਰੈਂਸ ਦਿਵਾਉਣੀ ਪਈ ਕਿ ਉਹ ਉੱਥੇ ਪਹੁੰਚ ਜੇ ਵਿਆਹ ਤੇ, ਨਹੀਂ ਤਾਂ ਉਹਨੇ ਵਿਆਹ ਨਹੀਂ ਕਰਾਉਣਾ ਸੀਗਾ, ਕਹਿੰਦੇ ਉਹਦੀ ਵੀ ਜਿੱਦ ਸੀ। ਮੈਨੂੰ ਤਾਂ ਇਸ ਗੱਲ ਦੀ ਤਸੱਲੀ ਹੈ ਕਿ ਇਹਨਾਂ ਭਾਈ ਸਾਹਿਬ ਦਾ ਵਿਆਹ ਹੋ ਗਿਆ, ਆਪਣੇ ਦਾ, ਮੇਰੇ ਵੱਡੇ ਵੀਰ ਦਾ, ਹਿੰਮਤ ਸਿੰਘ ਸ਼ੇਰਗਿੱਲ ਸਾਹਿਬ ਦਾ। ਬੜਾ ਔਖਾ ਹੋਇਆ, ਮੈਨੂੰ ਲੱਗਦਾ ਸ਼ਾਇਦ 45-50 ਸਾਲ ਦੀ ਉਮਰ ਹੈ। ਮੈਨੂੰ ਤਾਂ ਸੀਗਾ ਮੈਨੂੰ ਸੱਦਣਗੇ, ਮੈਨੂੰ ਨਹੀਂ ਸੱਦਿਆ। ਇਹ ਰਾਮ ਰਹੀਮ ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ। ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ। Thank you for coming ਜੀ। ਅੱਜ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਜੋ ਨੀਤੀ ਹੈ ਪੰਜਾਬੀਆਂ ਨੂੰ ਲੈ ਕੇ, ਖਾਸ ਤੌਰ ਤੇ ਬੰਦੀ ਸਿੰਘਾਂ ਨੂੰ ਲੈ ਕੇ, ਉਹਦੇ ਬਾਰੇ ਕਈ ਵਾਰੀ ਪਹਿਲਾਂ ਵੀ ਚਰਚਾ ਹੋਈ ਹੈ ਔਰ ਅੱਜ ਉਹਦਾ ਇੱਕ ਨਵਾਂ ਪ੍ਰਮਾਣ ਤੁਹਾਡੇ ਸਾਹਮਣੇ ਆਇਆ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕੇਵਲ ਤੇ ਕੇਵਲ ਨਿਰਭਰ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਤੇ। ਮਗਰ ਸਮਬਡੀ ਜਿਹਨੇ 29 ਸਾਲ ਜੇਲ੍ਹ 'ਚ ਰਹੇ ਆ, ਮਨੁੱਖੀ ਅਧਿਕਾਰਾਂ ਦਾ ਵੀ ਬੰਦੀ ਸਿੰਘਾਂ ਦੇ ਮਸਲੇ 'ਚ ਘਾਣ ਇਸ ਲਈ ਮੰਨਿਆ ਜਾਂਦਾ ਹੈ ਕਿਉਂਕਿ ਇੰਨਾ ਲੰਮਾ ਸਮਾਂ 10 ਬਾਈ 10 ਦੀ ਸੈੱਲ 'ਚ ਰਹਿਣਾ ਕਿ ਫਾਂਸੀ ਚੱਕੀਆਂ 'ਚ ਰਹਿਣਾ, ਇਹ ਇਨਹਿਊਮਨ ਹੈ, ਇਹ ਇਨਸਾਨੀਅਤ ਦੇ ਉਲਟ ਹੈ। ਔਰ ਇਹਨਾਂ ਦੇ ਮਸਲੇ 'ਚ ਜਲਦ ਫੈਸਲਾ ਆਵੇ, ਇਹ ਬਾਰ-ਬਾਰ ਡਿਮਾਂਡ ਰਹੀ ਹੈ। ਦੇਖੋ, ਇਨ ਤਮਿਲਨਾਡੂ ਸਾਰੀ ਪਾਰਟੀਆਂ ਇਕੱਠੀਆਂ ਹੋ ਕੇ ਰਾਜੀਵ ਗਾਂਧੀ ਦੇ ਜਿਹੜੇ ਕਿਲਰ ਸਨ, ਉਹਨਾਂ ਨੂੰ ਰਿਹਾ ਕਰਾਉਣ 'ਚ ਕਾਮਯਾਬ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬੰਦੀ ਸਿੰਘਾਂ ਦੇ ਮਸਲੇ 'ਚ ਬੜਾ ਸਪਸ਼ਟ ਹੈ, ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਕੇਜਰੀਵਾਲ ਨੇ 2017 18 ਤੋਂ ਉਹਨਾਂ ਕੋਲ ਇਹ ਫਾਈਲ ਬਾਰ-ਬਾਰ ਪੁੱਟ ਅਪ ਹੋਈ ਹੈ ਔਰ ਅੱਜ ਸੱਤਵੀਂ ਵਾਰੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਰਿਹਾਈ ਦਾ ਰਿਜੈਕਟ ਕਰਤਾ। ਐਂਡ ਸਮਬਡੀ ਜਿਹਦੀ ਫਾਂਸੀ ਇਸ ਗੱਲ ਤੇ ਸੁਪਰੀਮ ਕੋਰਟ ਨੇ ਤਬਦੀਲ ਕੀਤੀ that he is not keeping well, ਉਹ ਠੀਕ ਨਹੀਂ ਨੇ ਔਰ ਇਸ ਕਰਕੇ ਉਹਨਾਂ ਦੀ ਤਬਦੀਲ ਹੋਈ। ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ 'ਚ ਉਦੋਂ ਬਾਦਲ ਸਾਹਿਬ ਨੇ ਟਰਾਂਸਫਰ ਕਰਾਇਆ ਔਰ ਮੁੜ ਕੇ ਉਹ ਪਰੋਲ ਰਹਿੰਦੇ ਰਹੇ ਆ ਔਰ ਉਹਨਾਂ ਦੀ ਸਿਹਤ ਅੱਜ ਵੀ ਇਲਾਜ ਚੱਲ ਰਿਹਾ, ਉਹ ਠੀਕ ਨਹੀਂ ਹੈ। ਜਿਹੜਾ ਬੰਦਾ ਪਰੋਲ ਤੇ ਆ ਸਕਦਾ ਹੈ, ਜਿਹੜੇ ਬੰਦੇ ਨੇ 29 ਸਾਲ ਸਜ਼ਾ ਕੱਟ ਲਈ ਹੋਵੇ, ਉਹ ਕਿਹੜਾ ਖਤਰਾ ਸਾਬਿਤ ਹੋ ਰਿਹਾ? ਇਹ ਮਾਨਸਿਕਤਾ ਦਰਸਾਉਂਦੀ ਹੈ ਕਿ ਪੰਜਾਬੀਆਂ ਦੀ ਸਿੱਖ ਕੌਜ਼ ਨੂੰ ਲੈ ਕੇ, ਜਿਨ੍ਹਾਂ ਨੇ ਦੇਸ਼ ਪੰਜਾਬ ਨੇ ਪੰਜਾਬ ਖਾਤਰ ਜੋ ਪੰਜਾਬ ਦੇ ਵਿੱਚ ਬੇਇਨਸਾਫੀ ਹੋਈ, ਹਿਊਮਨ ਰਾਈਟਸ ਵਾਇਲੇਸ਼ਨ ਹੋਈ, ਉਹਦੇ ਲਈ ਜੇ ਕੋਈ ਲੜੇ, ਉਹਨੂੰ ਕਿਸ ਨਜ਼ਰੀਏ ਨਾਲ ਕੇਜਰੀਵਾਲ ਦੇਖਦੇ। ਔਰ ਕੱਲਾ ਇਹ ਨਹੀਂ, ਦੋਹਰੇ ਮਾਪਦੰਡ ਦੀ ਹੁਣ ਮੈਂ ਗੱਲ ਕਰਨ ਲੱਗਿਆ।
295 ਏ ਦੀ ਸੈਂਕਸ਼ਨ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਾਜੋਆਣਾ ਦੇ ਕੇਸ 'ਚ ਤਾਂ ਜੋ ਐਟੀਟਿਊਡ ਹੈ ਤੁਸੀਂ ਸਾਰਿਆਂ ਦੇ ਸਾਹਮਣੇ, ਅਸੀਂ ਮਿਲਣ ਜਾਈਏ ਸਾਨੂੰ ਅਲਾਊਡ ਨਹੀਂ, ਮਗਰ ਇਹ ਰਾਮ ਰਹੀਮ ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ। ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ। ਇੱਕ ਐਸਆਈਟੀ ਬਣੀ ਆ, ਉਹ ਫੋਟੋ ਹੈ ਜਿਸ ਐਸਆਈਟੀ ਦੀ ਆਪਣਾ ਆ ਭਗਵੰਤ ਮਾਨ ਜੀ ਨੇ ਰਿਪੋਰਟ ਬੜੀ ਆ ਜਨਤਕ ਕੀਤੀ ਸੀ, ਔਰ ਜਦੋਂ ਇਹ ਰਿਪੋਰਟ ਦਿੱਤੀ ਸੀ ਇਹਦੇ 'ਚ ਰੈਕਮੈਂਡੇਸ਼ਨ ਸੀ ਕਿ 295 ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ। ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ। This is the simple reason ਕਿ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਔਰ ਕੱਲੀ ਇਹ ਨਹੀਂ, ਜਿਹੜੀ ਕੱਟੜ ਇਮਾਨਦਾਰ ਆਪਦੇ ਆਪ ਨੂੰ ਕਹਿੰਦੇ ਨੇ ਉਹਨਾਂ ਦੀ ਮੈਂ ਥੋੜੀ ਅੱਜ ਕਈ ਵਜ਼ੀਰਾਂ ਦੀ ਹਰਕਤਾਂ ਦੀ ਗੱਲ ਕਰ ਰਿਹਾ। ਕਟਾਰੂ ਚੱਕ ਦਾ ਤਾਂ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਵੇਖੋ, ਉਹਦੇ 'ਚ ਵੀ ਕਮਾਲ ਦੀ ਗੱਲ ਹੋਈ। ਉਹਨੇ ਜੋ ਕੁਝ ਕੀਤਾ ਉਹ ਅਨਐਕਸੈਪਟੇਬਲ ਸੀ, ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ ਸੀ। ਜੇ ਕੋਈ ਵਾਕਈ ਇਮਾਨਦਾਰ ਹੁੰਦਾ ਤੇ ਉਹ ਤੇ ਪਰਚਾ ਦਰਜ ਹੋ ਕੇ ਉਹ ਤੇ ਕਾਰਵਾਈ ਹੋ ਜਾਣੀ ਸੀ। ਜੇ ਇਸ ਵੀਡੀਓ ਨੇ ਗਵਰਨਰ ਸਾਹਿਬ ਨੇ ਕਹਿ ਦਿੱਤਾ ਕਿ ਫੋਰੈਂਸਿਕ ਕਹਿੰਦੀ ਹੈ ਸਹੀ ਹੈ, ਔਰ ਉਹਨਾਂ ਨੇ ਪੰਜਾਬ ਨੂੰ ਭੇਜਤੀ, ਮਗਰ ਪੰਜਾਬ ਨੇ ਉਹਨੂੰ ਇਸ ਤਰੀਕੇ ਨਾਲ ਠੰਡੇ ਬਸਤੇ 'ਚ ਪਾਇਆ, ਉਹ ਵਿਕਟਮ ਨੂੰ ਇਸ ਤਰੀਕੇ ਨਾਲ ਇੱਕ ਸਿੱਟ ਬਣਾ ਕੇ ਹੈਂਡਲ ਕੀਤਾ ਕਿ ਉਹ ਕੰਪਲੇਨੈਂਟ ਹੀ ਭੱਜ ਗਿਆ। ਉਹ ਤੇ ਇਸ ਤਰੀਕੇ ਦਾ ਪ੍ਰੈਸ਼ਰ ਪਾਇਆ ਕਿ ਉਹ ਆਪ ਦੀ ਅਖੀਰ 'ਚ ਆਪ ਦੀ ਕੰਪਲੇਂਟ ਨੂੰ ਵਿਡਰਾਅ ਕਰਨਾ ਪਿਆ। ਅੱਜ ਵੀ ਹਾਲਾਤ ਉਹੀ ਬਣੇ ਪਏ ਆ। ਮੈਨੂੰ ਤਾਂ ਇਸ ਗੱਲ ਦੀ ਤਸੱਲੀ ਹੈ ਕਿ ਇਹਨਾਂ ਭਾਈ ਸਾਹਿਬ ਦਾ ਵਿਆਹ ਹੋ ਗਿਆ, ਆਪਣੇ ਦਾ, ਮੇਰੇ ਵੱਡੇ ਵੀਰ ਦਾ, ਹਿੰਮਤ ਸਿੰਘ ਸ਼ੇਰਗਿੱਲ ਸਾਹਿਬ ਦਾ। ਬੜਾ ਔਖਾ ਹੋਇਆ, ਮੈਨੂੰ ਲੱਗਦਾ ਸ਼ਾਇਦ 45 50 ਸਾਲ ਦੀ ਉਮਰ ਹੈ। ਮੈਨੂੰ ਤਾਂ ਸੀਗਾ ਮੈਨੂੰ ਸੱਦਣਗੇ, ਮੈਨੂੰ ਨਹੀਂ ਸੱਦਿਆ। ਮਗਰ ਇੱਕੋ ਗਏ ਆ ਬਾਹਰ ਵਿਆਹ ਤੇ। ਆ ਇੱਕ ਤਾਂ ਸਰਬਾਲਾ ਸਾਹਿਬ ਦੀ ਫੋਟੋ ਤੁਸੀਂ ਵੇਖ ਹੀ ਲਈ ਹੋਣੀ, ਅੱਜ ਮੈਂ ਟਵੀਟ ਵੀ ਕੀਤੀ ਆ।
ਆਪਣਾ ਸੰਧਵਾਂ ਜੀ ਸਰਬਾਲਾ ਬਣੇ ਆ ਹਿੰਮਤ ਸਿੰਘ ਸ਼ੇਰਗਿੱਲ ਸਾਹਿਬ ਦੇ, ਉਹਨਾਂ ਲਈ ਵੇਖੋ ਕਿੱਡੀ ਇੰਪੋਰਟੈਂਟ ਕਲੀਅਰੈਂਸ ਦੇਣੀ। ਹੁਣ ਮੇਰੇ ਸਮਝ ਆਈ ਕਿ ਇੱਥੋਂ ਪੰਜਾਬ ਪੁਲਿਸ ਦੀ ਕਲੀਅਰੈਂਸ ਦੇਣੀ ਕਿਉਂ ਜ਼ਰੂਰੀ ਸੀ। ਇਹ ਨਾ ਪਹੁੰਚਦਾ ਪਿਓ ਦਾ ਪੁੱਤ ਤੇ ਉਹਨੇ ਵਿਆਹ ਨਹੀਂ ਅੱਗੇ ਕਰਾਉਣਾ ਸੀ। ਮਗਰ ਇਹਦੇ ਵਾਸਤੇ ਤੁਸੀਂ ਮਿਸਲੀਡ ਕਰੋ ਇੰਟਰਨੈਸ਼ਨਲ, ਜਿਹਨੂੰ ਸੰਦੋਆ ਉਹ ਬੰਦਾ ਹੈ ਜਿਹਨੂੰ ਪਹਿਲਾਂ ਵੀ ਵਾਪਸ ਭੇਜਤਾ ਸੀ ਕੈਨੇਡੀਅਨਸ ਨੇ ਔਰ ਕੈਨੇਡੀਅਨ ਸਰਕਾਰ ਨੇ, ਕਿਉਂਕਿ ਇੱਥੇ ਐਡੇ ਗੰਭੀਰ ਆਰੋਪ ਸਨ। ਮਗਰ ਜਿਹੜੇ ਆਪਦੇ ਆਪ ਨੂੰ ਰਖਵਾਲੇ ਕਹਿੰਦੇ ਆ ਇਨਸਾਨੀਅਤ ਦੇ, ਉਹਨਾਂ ਦੀ ਹਰਕਤਾਂ ਅੱਜ ਮੈਂ ਕੱਲੀਆਂ ਦੱਸ ਰਿਹਾ ਕਿ ਆਹ ਭਾਈ ਸਾਹਿਬ ਉੱਥੇ ਭੰਗੜਾ ਪਾ ਰਹੇ ਆ, ਕਿਉਂਕਿ ਇਹ ਨਾ ਭੰਗੜਾ ਪਾਉਂਦਾ ਤੇ ਸ਼ਾਇਦ ਇਹਦਾ ਵਿਆਹ ਸਿਰੇ ਨਹੀਂ ਚੜਨਾ। ਆ ਇੱਕ ਫੋਟੋ ਆ ਲਓ, ਆ ਇੱਥੇ ਭੰਗੜਾ ਪਾ ਰਹੇ ਆ। ਇਹ ਭੰਗੜਾ ਪਾਉਣ ਦੇ ਲਈ ਪਹੁੰਚੇ ਕਿਵੇਂ? ਆ ਸਪੀਕਰ ਸਾਹਿਬ ਖਲੋਤੇ, ਸਪੀਕਰ ਸਾਹਿਬ ਨਾਲ ਭੰਗੜਾ ਪਾ ਰਹੇ ਆ। ਆ ਅਗਲੀ ਫੋਟੋ ਇੱਕ ਫੜੀ ਜਾਈ ਯਾਰ, ਇੱਕ ਹੋਰ ਵੀ ਆ। ਇੱਕ ਆ ਇਹਨੇ ਤਾਂ ਹਰੇਕ ਥਾਂ ਹੀ ਹੋਣਾ ਨਾ ਸਾਡੇ ਬੱਬੂ ਗੋਸ਼ੇ ਨੇ। ਉਹ ਕਿੱਧਰ ਆ? ਆਓ ਹੋਰ ਵੀ ਆ। ਈਟੀਓ ਸਾਹਿਬ ਨਾਲ ਖਲੋਤੇ ਆ। ਆ ਈਟੀਓ ਸਾਹਿਬ ਪਹੁੰਚੇ ਉੱਥੇ ਵਿਆਹ ਤੇ, ਉਸੇ ਵਿਆਹ ਤੇ ਕੈਬਨਿਟ ਦੇ ਮਿਨਿਸਟਰ। ਆ ਹਰਜੋਤ ਬੈਂਸ ਪਹੁੰਚਿਆ ਕਿ ਹਰਜੋਤ ਬੈਂਸ ਨਾਲ ਵੀ ਆ ਫੋਟੋ ਆ। ਇਹ ਸਾਰੀਆਂ ਫੋਟੋਆਂ 'ਚ ਮੈਂ ਵੀ ਹੈਰਾਨ ਹੋ ਗਿਆ ਕਿ ਜਿਸ 'ਚ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ, ਕੰਪਲੇਨੈਂਟ ਭਾਵੇਂ ਆਪਦੀ ਕੰਪਲੇਂਟ ਵਿਡਰਾਅ ਕਰ ਜੇ, ਮਗਰ ਸੋਡਮੀ, ਬਦਫੈਲੀ, ਬੱਚੇ ਨਾਲ ਬਦਫੈਲੀ ਦੇ ਜੁਰਮ ਤੇ ਇਹ ਪੁਲਿਸ ਇਹ ਵਿਡਰਾਅ ਨਹੀਂ ਕਰ ਸਕਦੀ ਕੇਸ, ਜੋ ਮਰਜ਼ੀ ਹੋ ਜੇ। ਮਗਰ ਇਹ ਬੰਦਾ ਐਡਾ ਜ਼ਰੂਰੀ ਆਮ ਆਦਮੀ ਪਾਰਟੀ ਲਈ, ਇਹਨਾਂ ਤੋਂ ਬਗੈਰ ਇਹਨਾਂ ਦੀ ਪਾਰਟੀ ਨਹੀਂ ਚੱਲਦੀ ਕਟਾਰੂ ਚੱਕ ਤੇ ਇਹ ਜਿਹਿਆਂ ਦੇ ਬਗੈਰ, ਕਿ ਉਹਨੂੰ ਸਪੈਸ਼ਲ ਕਲੀਅਰੈਂਸ ਦਿਵਾਉਣੀ ਪਈ ਕਿ ਉਹ ਉੱਥੇ ਪਹੁੰਚ ਜੇ ਵਿਆਹ ਤੇ, ਨਹੀਂ ਤਾਂ ਉਹਨੇ ਵਿਆਹ ਨਹੀਂ ਕਰਾਉਣਾ ਸੀਗਾ। ਕਹਿੰਦੇ ਉਹਦੀ ਵੀ ਜਿੱਦ ਸੀ ਕਿ ਜਦ ਤੱਕ ਮੇਰਾ ਵੀਰ ਨਾ ਆਵੇ ਸੰਦੋਆ ਤੇ ਉਹਨੇ ਵਿਆਹ ਨਹੀਂ ਕਰਾਉਣਾ। ਇਹ ਤਾਂ ਹਾਲਾਤ ਬਣੇ ਪਏ ਆ। ਇਹ ਮਿਨਿਸਟਰਸ ਦੀ ਕੋਈ ਮੋਰੈਲਿਟੀ ਰਹਿ ਗਈ ਆ ਕਿ ਮਿਨਿਸਟਰ ਦੀ ਇਹ ਜੀ ਕਲੀਅਰੈਂਸ ਦਿਵਾਉਣੀ, because ਉਹਨੂੰ ਡਿਟੇਨ ਕਰਤਾ ਗਿਆ ਸੀਗਾ ਸੰਦੋਆ ਨੂੰ ਉੱਥੇ 8 ਘੰਟੇ ਵਾਸਤੇ, ਐਂਡ ਉਹਦੀ Canadians were again going to send him back because ਬੜੇ ਸੀਰੀਅਸ ਜੋ ਮੈਂ ਇੱਕ ਮਾਈਨਰ ਦੇ ਉੱਤੇ ਬਦਫੈਲੀ ਕਰਨਾ, ਸੋਡਮੀ ਕਰਨੀ, ਏਡੇ ਸੀਰੀਅਸ ਆਰੋਪ ਤੇ। ਮਗਰ ਸਰਕਾਰ ਦੇ ਹਾਲਾਤ ਵੇਖ ਲਓ, ਇੱਕ ਸਪੀਕਰ, ਦੋ ਕੈਬਨਿਟ ਦੇ ਮਿਨਿਸਟਰ ਤੇ ਹੋਮ ਮਿਨਿਸਟਰ ਕੌਣ? ਉਹ ਕਟਾਰੂ ਚੱਕ ਦਾ ਯਾਰ ਭਗਵੰਤ ਮਾਨ, ਜਿਹਨੇ ਕਟਾਰੂ ਚੱਕ ਨੂੰ ਕਲੀਨ ਚਿੱਟ ਦਿੱਤੀ, ਉਹਨੇ ਆਪਦੇ ਐਸਐਸਪੀ ਨੂੰ ਕਹਿ ਕੇ ਇਹਨੂੰ ਵੀ ਕਲੀਨ ਚਿੱਟ ਦਵਾਤੀ। ਮਗਰ ਜਿੱਥੇ ਗੁਰਮੀਤ ਰਾਮ ਰਹੀਮ ਦੇ ਮਸਲੇ 'ਚ ਸੈਂਕਸ਼ਨ ਨਹੀਂ ਦੇਣੀ, 2-2 ਸਾਲ ਉਸ ਕੇਸ 'ਚ ਤੁਹਾਡੀ ਸਿੱਟ ਦਾ ਫੈਸਲਾ, ਤੁਸੀਂ ਰਿਪੋਰਟ ਜਨਤਕ ਕਰ ਰਹੇ ਹੋ, ਉਸ ਰਿਪੋਰਟ 'ਚ ਜੋ ਲਿਖਿਆ ਉਹਦੇ ਤੇ ਤੁਸੀਂ ਧਿਆਨ ਨਹੀਂ ਦੇਣਾ ਚਾਹ ਰਹੇ, ਕੀ ਮਜਬੂਰੀ ਹੈ? ਮਗਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਾਂ ਰਾਜੋਆਣੇ ਦਾ ਕੇਸ ਆ ਜੇ, ਉੱਥੇ ਬੜੇ ਤਤਪਰ ਹੋ ਜਾਂਦੇ। ਔਰ ਕੱਲੀ ਇਹ ਨਹੀਂ ਆ, ਮੈਂ ਕਿਉਂਕਿ ਅੱਜ ਗੱਲਾਂ ਕਈ ਰਲ ਗਈਆਂ ਨੇ, ਮੈਂ ਮਿਨਿਸਟਰ ਦੀ ਕਾਰਗੁਜ਼ਾਰੀ ਦੀ ਗੱਲ ਕਰ ਰਿਹਾ। ਮਾਈਨਿੰਗ ਬੜਾ ਵੱਡਾ ਮੁੱਦਾ ਆ। ਕੁਝ ਦਿਨ ਪਹਿਲਾਂ, ਚਲੋ ਇਹ ਫੋਟੋ ਤਾਂ ਜਨਤਕ ਹੋ ਹੀ ਗਈਆਂ ਕਿ ਕਿਵੇਂ ਆ ਮਾਈਨਿੰਗ ਮਿਨਿਸਟਰ ਤੀਜਾ ਬਦਲਤਾ। ਪਹਿਲਾਂ ਹਰਜੋਤ ਬੈਂਸ ਸੀ, ਉਹਨੂੰ ਹਟਾਇਆ ਕਿ ਇਹ ਮਾਈਨਿੰਗ ਮਾਫੀਆ ਨਾਲ ਰਲ ਗਿਆ। ਫਿਰ ਦੂਜੇ ਨੂੰ ਹਟਾਤਾ ਆਪਣੇ ਨੂੰ, ਗੁਰਮੀਤ ਹੇਰ ਨੂੰ, ਕਿਉਂਕਿ ਇਹ ਤਾਂ ਦੇਖੋ ਇੰਡਾਈਟਮੈਂਟ ਹੈ ਬਾਈ ਦਾ ਚੀਫ ਮਿਨਿਸਟਰ ਕਿ ਇਹ ਨਹੀਂ ਕੰਮ ਠੀਕ ਕਰ ਰਿਹਾ, ਚੀਫ ਮਿਨਿਸਟਰ ਨੇ ਤਦੇ ਹਟਾਤਾ। ਹੁਣ ਤੀਜਾ ਰਲਿਆ। ਇਹ ਵਿਆਹ ਵੀ ਉਹਨਾਂ ਦੇ ਜਾਵੇ ਜਿਨ੍ਹਾਂ ਤੇ ਮਾਈਨਿੰਗ ਦੇ ਪਰਚੇ, ਤੇ ਗੁਲਦਸਤੇ ਵੀ ਉਹਨਾਂ ਤੋਂ ਹੀ ਲਵੇ ਜਿਨ੍ਹਾਂ ਦੇ ਮਾਈਨਿੰਗ ਦੇ ਪਰਚੇ। ਆ ਗੁਰਮੀਤ ਸਿੰਘ ਹੈ ਜੀ, ਇਹਦੇ ਤੇ 4 FIR ਨੇ ਇੱਥੇ, ਮੈਂ ਆ ਤੁਹਾਨੂੰ ਦੇ ਹੀ ਦੇਣਾ। FIR number 0032 3 13 3 23, Nurpur Bedi ਥਾਣਾ। ਦੂਜੀ FIR number 47, Nurpur Bedi, 15 4 23। ਤੀਜੀ FIR 0110 22 8 22 ਔਰ ਚੌਥੀ FIR Rupnagar ਅਗੇ ਨੂਰਪੁਰ ਬੇਦੀ 0131 39 22, ਜਿਹ 'ਚ ਚਾਰ ਮਾਈਨਿੰਗ ਦੇ ਪਰਚੇ ਹੋਣ, ਉਤੋਂ ਹੀ ਗੁਲਦਸਤਾ ਲੈਣਾ, ਹੋਰ ਕੋਈ ਤੁਹਾਨੂੰ ਗੁਲਦਸਤਾ ਲੈਣ ਨੂੰ ਮਿਲਦਾ ਨਹੀਂ। ਔਰ ਇਹੀ ਕਾਰਨ ਹੈ ਕਿ ਆਨਰੇਬਲ ਹਾਈ ਕੋਰਟ ਨੂੰ ਅਖੀਰ 'ਚ ਇਹਦੇ 'ਚ ਕੋਰਟ ਕਮਿਸ਼ਨਰ ਲਾਉਣਾ ਪਿਆ that they have no faith। ਦੇਖੋ, ਇਲੀਗਲ ਮਾਈਨਿੰਗ ਹੁੰਦੀ ਹੈ, ਬੰਦਾ ਪਹਿਲਾਂ ਕੰਪਲੇਂਟ ਕਰਦਾ ਹੈ, ਔਰ ਇਹਦੇ 'ਚ ਇੱਕ ਪਾਸੇ ਤਾਂ ਕੰਪਲੇਨੈਂਟ ਵੀ ਮਾਈਨਿੰਗ ਮਹਿਕਮਾ ਹੈ, ਮਾਈਨਿੰਗ ਮਹਿਕਮਾ ਕੰਪਲੇਂਟ ਕਰ ਰਿਹਾ ਹੈ ਤੇ ਮੰਤਰੀ ਮਾਈਨਿੰਗ ਦਾ ਜਾ ਕੇ ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਾਮਿਲ ਹੋ ਰਿਹਾ, ਉਹਨਾਂ ਤੋਂ ਗੁਲਦਸਤੇ ਲੈ ਰਿਹਾ। ਕੀ ਮੋਰੈਲਿਟੀ ਰਹਿ ਗਈ? ਕੀ ਐਥਿਕਸ ਰਹਿ ਗਏ? ਕਿਵੇਂ ਇਨਸਾਫ ਹੋਣਾ ਹੈ? ਕਿਵੇਂ ਇਲੀਗਲ ਮਾਈਨਿੰਗ ਰੁਕਣੀ? ਔਰ ਇਹੀ ਕਾਰਨ ਬਣਿਆ ਕਿ ਲੋਕੀ ਅਖੀਰ 'ਚ instead of complaining to the police, they have lost faith in the police, they have lost faith in the government. ਅਖੀਰ 'ਚ ਉਹ ਹਾਈ ਕੋਰਟ ਨੂੰ ਅਪਰੋਚ ਕਰ ਰਹੇ ਆ ਕਿ ਤੁਸੀਂ ਕੁਝ ਕਰ ਲਓ, ਕਰ ਲਓ, ਨਹੀਂ ਤਾਂ ਕੁਝ ਨਹੀਂ ਹੋਣਾ। BSF ਨੇ ਇਸ ਮੁੱਦੇ 'ਚ ਇੰਡੋ ਪਾਕ ਬਾਰਡਰ ਤੇ ਇਲੀਗਲ ਮਾਈਨਿੰਗ ਕਿਵੇਂ ਵੱਡਾ ਚੈਲੰਜ ਫੇਸ ਕਰ ਰਿਹਾ। ਮੇਰਾ ਇਹ ਕਹਿਣ ਦਾ ਭਾਵ ਹੈ ਕਿ ਨਾਟ ਵਨ ਮਿਨਿਸਟਰ, ਕੱਟੜ ਇਮਾਨਦਾਰਾਂ ਦੇ ਕੱਟੜ ਬੇਈਮਾਨ ਕੰਮ ਵੇਖੋ। From Professor Davinderpal Bhullar case to Sauda Saadh to mining issues to sodomy issues to Kataruchak issue, ਔਰ ਜਿਹੜੀ ਹਲੇ ਇੱਕ ਵੀਡੀਓ ਆਉਣੀ ਹੈ ਇੱਕ ਮੰਤਰੀ ਦੀ, ਉਹਦੇ ਇਸ਼ੂ ਤੱਕ। ਹਟਦੀ ਨਹੀਂ ਯਾਰ ਇਹ।
ਫਿਰ ਇਹ ਕਹਿੰਦੇ ਬਦਲਾਵ ਲਿਆਉਣਾ ਸੀ। ਕੀ ਇਹ ਬਦਲਾਵ ਲਿਆਉਣਾ ਸੀ ਤੁਸੀਂ? ਕਿਉਂਕਿ ਇਹ ਜੀਆਂ 1.5 ਸਾਲ ਦੇ ਅੰਦਰ ਅੰਦਰ ਇਹ ਜਿਹੇ ਝੰਡੇ ਤਾਂ ਕਹਿਣ ਲੱਗਦਾ ਕਿਸੇ ਸਰਕਾਰ 'ਚ ਇੰਨੇ ਮੰਤਰੀਆਂ ਦੇ ਨਹੀਂ ਝੂਲਦੇ ਜਿੰਨੇ ਤੁਸੀਂ ਝੂਲਣ ਲਾਤੇ। ਔਰ ਹੁਣ ਤਾਂ ਡਰ ਲੱਗਦਾ ਤੁਹਾਨੂੰ ਵੀ। ਮੈਂ ਬੇਨਤੀ ਕਰਾਂ, ਚਲੋ ਸਾਨੂੰ ਤਾਂ ਨਹੀਂ ਮਿਲਦੇ, ਅਸੀਂ ਤਾਂ, ਤੁਸੀਂ ਨਾ ਐਵੇਂ ਮਿਲ ਮੁਲ ਚਲੇ ਜਾਇਆ ਕਰੋ, ਬੜੇ ਖਤਰਨਾਕ ਬੰਦੇ ਨੇ। ਮਤਲਬ it's better to be safe than to be sorry. ਇਹਨਾਂ ਦਾ ਐਡਾ ਡਿੱਗਿਆ ਹੋਇਆ ਹਾਲਾਤ ਬਣ ਗਏ ਆ। ਤੁਸੀਂ ਇਨਸਟੈਡ ਆਫ ਕੈਨੇਡੀਅਨ ਸੋਇਲ ਤੇ ਜਾ ਕੇ ਉਸ ਸਰਕਾਰ ਨੂੰ ਕੀ ਮੈਸੇਜ ਦੇ ਰਹੇ ਹੋ ਤੁਸੀਂ ਕਿ ਤੁਹਾਡੇ ਹਿਊਮਨ ਰਾਈਟਸ ਵਾਇਲੇਸ਼ਨਸ ਜਿਹੜੇ ਲੋਕ ਕਰਨ, ਜਿਹੜੇ ਸੋਡਮੀ ਵਰਗੇ ਜੁਰਮ ਕਰਨ, ਉਹਨਾਂ ਪ੍ਰਤੀ ਆਮ ਆਦਮੀ ਪਾਰਟੀ ਦੀ ਕੀ ਸੋਚ ਹੈ? ਕੀ ਮੈਸੇਜਿੰਗ ਤਾਂ ਵੇਖੋ ਇੰਟਰਨੈਸ਼ਨਲ ਕੰਟਰੀ ਤੇ ਕੀ ਦੇ ਰਹੇ। ਸੋ ਆਈ ਡਿਮਾਂਡ ਇੱਕ ਇਨਕੁਆਇਰੀ ਕਿ ਇਹ ਕੀਨੇ ਕਲੀਅਰੈਂਸ ਸਰਟੀਫਿਕੇਟ ਦਿੱਤਾ, ਔਰ ਨਾਲ ਦੀ ਨਾਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਮਾਮਲੇ 'ਚ ਜਿਹੜੀ ਰਿਜੈਕਸ਼ਨ ਦੇ ਉਹਨਾਂ ਦੇ ਕਾਰਨ ਬਣੇ, ਉਹ ਸਾਰਾ ਕੁਝ ਜਨਤਕ ਕਰ ਦਿਓ। ਹੁਣ ਇਹਦੇ ਤਾਂ ਬੜੇ ਤੁਸੀਂ ਗੱਲ ਕਹਿੰਦੇ ਹੋ ਕਿ ਅਸੀਂ ਬੇਅਦਬੀ ਦੇ ਖਿਲਾਫ ਹੈ। ਬੇਅਦਬੀ ਦੇ ਖਿਲਾਫ ਤੁਸੀਂ ਕਿੰਨੇ ਹੋ ਤਾਂ ਤੁਹਾਡਾ ਜੱਗ ਜ਼ਾਹਿਰ ਹੈ ਜੋ ਤੁਸੀਂ ਸੁਲਤਾਨਪੁਰ ਲੋਧੀ ਕੀਤਾ। ਇੱਕ ਵੀਡੀਓ ਨਹੀਂ, ਅਨੇਕਾਂ ਹੀ ਵੀਡੀਓ ਆ ਗਈਆਂ ਨੇ। ਮੈਜਿਸਟ੍ਰੇਟ ਕਹਿ ਰਿਹਾ ਫਾਇਰਿੰਗ ਹੋਈ ਨਹੀਂ, ਤੇ ਮੈਂ ਤੁਹਾਨੂੰ ਕਿੰਨੀਆਂ ਵੀਡੀਓ ਜਨਤਕ ਕਰਕੇ ਵਿਖਾਤੀਆਂ ਕਿ ਵੀ ਫਾਇਰਿੰਗ ਵੀ ਹੋਈ, ਅਖੰਡ ਪਾਠ ਸਾਹਿਬ ਖੰਡਿਤ ਵੀ ਹੋਏ, ਗੋਲੀ ਵੀ ਚੱਲੀ, ਗੋਲੀ ਵੱਜੀ ਵੀ, ਜੁੱਤੇ ਪਾ ਕੇ। ਔਰ ਇੱਕ ਡੀਐਸਪੀ, ਉਹ ਲੰਮਾ ਜਿਹਾ ਮੁੰਡਾ, ਉਹਦਾ ਮੈਂ ਨਾਂ ਭੁੱਲਦਾ, ਫਗਵਾੜੇ ਲੱਗਿਆ, ਜਸਪ੍ਰੀਤ ਆ, ਮੈਂ ਕੀ ਦੱਸਿਆ ਸੀ। ਇਹ ਚਾਰ ਵਾਰੀ ਗਏ ਉੱਥੇ, ਪਹਿਲਾਂ 5 ਵਜੇ, ਫਿਰ 7 ਵਜੇ, ਫਿਰ 11 ਵਜੇ ਔਰ ਅਖੀਰ 'ਚ 4 ਵਜੇ ਧਾਵਾ। ਜਦ 5 ਵਜੇ ਬੋਲਿਆ, ਸ਼ਰਾਬ ਪੀਤੀ ਗਈ ਉਸ ਡੀਐਸਪੀ ਦੇ ਘਰ ਬਹਿ ਕੇ ਕਈ ਅਫਸਰਾਂ ਨੇ। ਫਿਰ ਇਹ ਸ਼ਰਾਬ ਪੀ ਕੇ ਗੁਰੂ ਘਰ ਗਏ ਆ। ਇਹ ਜਿਹੇ ਤਾਂ ਹਾਲਾਤ ਬਣਾ ਕੇ, ਵੈਸੇ ਸ਼ਰਾਬ ਪੀ ਕੇ ਚਲੇ ਜਾਣਾ, ਜਦ ਮੁੱਖ ਮੰਤਰੀ ਸ਼ਰਾਬ ਪੀ ਕੇ ਜਹਾਜ਼ ਤੋਂ ਲਾਹਿਆ ਜਾ ਸਕਦਾ, ਜਦੋਂ ਮੁੱਖ ਮੰਤਰੀ ਸ਼ਰਾਬ ਪੀ ਕੇ ਤਖਤ ਸਾਹਿਬ ਜਾ ਸਕਦਾ, ਜਦੋਂ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਜਾ ਸਕਦਾ, what else do you expect from them? ਸੋ ਮੇਰਾ ਅੱਜ ਤੁਹਾਡੇ ਸਾਹਮਣੇ ਇਹ ਸਾਰੇ ਫੈਕਟਸ ਲਿਆਉਣ ਦਾ ਤਾਂ ਸੀ because everywhere today ਜਿਹੜਾ ਕਾਨੂੰਨ ਨੂੰ ਬ੍ਰੇਕ ਕੀਤਾ ਜਾ ਰਿਹਾ ਹੈ, ਇਹ starting from the minister down to the ministers. ਔਰ ਜਦ ਇਹ ਹਾਲਾਤ ਬਣ ਜਾਏ ਤੇ ਫਿਰ women and child safety, security, law and order, ਇਹਨਾਂ ਦੇ ਜੋ ਹਾਲਾਤ ਬਣ ਰਹੇ ਆ ਤੁਹਾਡੇ ਸਾਹਮਣੇ, ਕੋਈ ਬਿਹਤਰ ਨਹੀਂ ਹੋਣੇ। ਇਸ ਲਈ ਮੈਂ ਅੱਜ ਇਹ ਕੁਝ ਫੋਟੋਜ਼, ਕੁਝ ਟਵੀਟਸ ਜਿਹੜੀਆਂ ਮੈਂ ਕੀਤੀਆਂ ਸੀ, ਕਈ ਵਾਰੀ ਤੁਸੀਂ ਵੀ ਵੈਸੇ ਛਾਪਣ ਤੋਂ ਪਹਿਲਾਂ ਘਬਰਾਉਂਦੇ ਹੋ ਕਿ ਕੋਈ ਬੋਲੇ ਫੇਰ ਛਾਪਾਂਗੇ। ਹਾਂ, ਔਰ ਹਲੇ ਤਾਂ ਦਿਨ ਮਗਰੋਂ ਚੜ੍ਹਦਾ, ਇੰਨਾ ਕੁਝ ਮੇਰੇ ਕੋਲ ਆਉਂਦਾ, ਹੁਣ ਤਾਂ ਮੇਰਾ ਫੋਨ ਹੀ ਜਾਮ ਹੋਇਆ ਫਿਰਦਾ ਕਿ ਮੈਂ ਤੁਹਾਨੂੰ ਵਿਖਾਊਂ ਕੀ। ਅੱਜ ਪਤਾ ਨਹੀਂ ਆ ਨਵੀਂ ਆ ਗਈ, ਮੈਂ ਤਾਂ ਹੈਰਾਨ ਆ। ਜੇ ਸੱਚੀ ਗੱਲ ਹੈ ਨਾ, ਧੰਨ ਹੈ ਇਹਦਾ ਪਰਿਵਾਰ ਦਾ ਜੀ ਜਿਹੜਾ ਇਹਦੇ ਨਾਲ, ਮਤਲਬ ਇਹਨਾਂ ਦੇ ਆਹ ਯਾਰ ਐਡੇ ਦਬਕੇ ਮਾਰਦੀ ਹੈ ਬੀਬੀ।
ਹਾਂਜੀ ਹਾਂਜੀ।
ਤੂੰ ਨਾ ਜਿਹੜੀ ਪੀਸੀ ਕਰਨੀ ਆ ਤੇ ਜੋ ਕਰਨਾ, ਜਿੱਥੇ ਤੂੰ ਕਰਨਾ, ਤੂੰ ਭੱਜ। ਹੁਣ ਤੈਨੂੰ ਮੈਂ ਦੱਸਦੀ ਆ ਤੈਨੂੰ ਮੈਂ ਕੀ ਚੀਜ਼ ਆ। ਤੇ ਇਹ ਗਿੱਦੜ ਧਮਕੀ ਆ ਨਾ ਕਿਸੇ ਹੋਰ ਨੂੰ ਦੇਈ, ਮੈਂ ਆਪਣੇ ਸਕੇ ਬੰਦੇ ਨੂੰ ਨਹੀਂ ਬਖਸ਼ਿਆ। ਤੇ ਮੈਂ ਕਿਸੇ ਤੋਂ ਤੁਹਾਡੇ ਨਾ ਪ੍ਰੈਸ ਕਾਨਫਰੰਸ ਕਰ ਦੂੰ, ਇਹ ਕਰ ਦੂੰ, ਮੀਡੀਆ 'ਚ ਚਲਾ ਜਾਊਂਗਾ। ਤੁਸੀਂ ਜਾਓ ਜਿੱਥੇ ਜਾਣਾ ਤੁਸੀਂ। ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਕਿ ਤੁਸੀਂ ਬਕਵਾਸ ਬੰਦ ਕਰ ਲੈ ਆਪਣਾ।
ਮੈਡਮ, ਮੈਂ ਕਦੀ ਕਿਹਾ ਜੀ?
ਜਿਹੜਾ ਤੂੰ ਇਸ਼ੂ ਕੋਲ ਮੈਸੇਜ ਭੇਜ ਰਿਹਾ ਨਾ ਮੇਰੇ ਘਰੇ ਕਿ ਵੀ ਮੈਂ ਪ੍ਰੈਸ ਕਾਨਫਰੰਸ ਕਰ ਦੂੰ, ਕੀਤਾ ਕੀ ਹੈ? ਮੈਂ ਕਾਹਦੀ ਪ੍ਰੈਸ ਕਾਨਫਰੰਸ ਕਰੋਗੇ ਤੁਸੀਂ?
ਮੈਡਮ, ਸਰ ਮੈਨੂੰ ਕਹੀ ਜਾਂਦੇ, ਮੈਡਮ, ਸਰ ਮੈਨੂੰ ਕਹਿੰਦੇ ਕਹਿੰਦੇ ਘਰੋਂ ਚੱਕ ਕੇ ਲੈ ਜਾਊ ਤੈਨੂੰ, ਆਏ ਜਿਉਂ।
ਬੇਸ਼ਰਮ ਬੰਦਾ ਤੂੰ। 2 ਸਾਲ ਸਾਡੇ।
ਮੈਨੂੰ ਤਾਂ ਮੈਡਮ ਸਰ ਕਹਿ ਰਹੇ ਆ।
ਤੂੰ ਮੇਰੇ ਨਾਲ ਮੇਰੀ ਗੱਲ ਕਰ, ਮੇਰੇ ਨਾਲ ਕੋਲ ਗਲਤ ਗੱਲ ਕਰਨ ਦੀ ਲੋੜ।
ਮੈਡਮ, ਮੈਂ ਤੁਹਾਡੇ ਕੋਲੇ ਕਿੰਨੀ ਵਾਰੀ ਮੈਡਮ ਮੈਸੇਜ ਲਾਇਆ, ਤੁਸੀਂ ਮੈਡਮ ਇੱਕ ਮੈਡਮ, ਤੁਸੀਂ ਤਾਂ ਸਾਡੇ ਭੈਣਾਂ ਵਰਗੇ ਹੋ ਜੀ।
ਬਕਵਾਸ ਇੱਕ ਵਾਰ ਚੁੱਪ ਕਰ ਜਾ ਤੂੰ।
ਤੁਸੀਂ ਵੱਡੇ ਹੋ ਮੈਡਮ, ਜੋ ਮਰਜ਼ੀ ਕਰੋ, ਮੈਂ ਤਾਂ ਤੁਹਾਡੇ ਸਤਿਕਾਰ ਅੱਜ ਵੀ ਕਰਦਾ, ਕੱਲ ਵੀ ਕਰੂੰਗਾ, ਸਦਾ ਹੀ ਕਰੂੰਗਾ।
ਬੱਚੇ ਕਰ ਤੂੰ ਜਿਹੜੇ ਬੰਦੇ ਕੋਲ ਜੀ ਜੋ ਬਕਵਾਸ ਕਰਦਾ ਫਿਰਦਾ ਨਾ, ਤੈਨੂੰ ਮੈਂ ਦੇਖਦੀ ਹਾਂ ਹੁਣ। ਤੂੰ ਬਹਿ ਕੇ ਦਿਖਾ ਤੂੰ ਮੈਨੂੰ ਇੱਥੇ।
ਪਰ ਹਾਂ।
ਆ ਜਿਹੜਾ ਹੈ, ਹੁਣ ਇਹ ਤਾਂ ਤੁਸੀਂ ਵੀ ਵੈਰੀਫਾਈ ਕਰ ਲਿਓ, ਕਿਉਂਕਿ ਹਾਲੇ ਮੈਂ ਵੈਰੀਫਾਈ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਲਿਆ, ਕਿਉਂਕਿ ਮੈਨੂੰ ਕਿਸੇ ਨੇ ਜੋ ਭੇਜਿਆ ਹੈ, ਉਹ ਕਹਿ ਰਿਹਾ ਇਹ ਆਮ ਆਦਮੀ ਪਾਰਟੀ ਦੇ ਜਿਹੜੇ ਮੋਗਾ ਦੇ ਵਿਧਾਇਕਾਂ ਨੇ, ਉਹਨਾਂ ਦੀ ਇਹ ਆਡੀਓ ਦੱਸੀ ਜਾ ਰਹੀ ਹੈ। ਤੁਸੀਂ ਵੀ ਵੈਰੀਫਾਈ ਕਰ ਲਿਓ।